Punjab DASTAVEZ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਹਰਚਰਨ ਸਿੰਘ ਭੁੱਲਰ DIG ਸੰਬੰਧੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਅੱਜ ਖਬਰ ਆਪਾਂ ਸ਼ੁਰੂ ਕਰਾਂਗੇ ਥੋੜ੍ਹੇ ਜਿਹੇ ਮਜ਼ਾਕੀਆ ਢੰਗ ਨਾਲ। ਇਹ ਮੈਂ ਮਜ਼ਾਕ ਸੁਣਿਆ ਲੋਕ ਆਵਾਜ਼ ਟੀਵੀ ਤੇ ਚੱਲਦੀ ਇੱਕ ਇੰਟਰਵਿਊ ਤੋਂ। ਕਹਿੰਦੇ ਜੀ ਇਮਾਨਦਾਰ ਕੱਟੜ ਤੇ DIG ਫੱਟੜ। ਉਹ ਗੱਲਬਾਤ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦਾ ਬਹੁਤ ਹੀ ਖਾਸ DIG ਮੰਨਿਆ ਜਾਂਦਾ ਭੁੱਲਰ ਜਦੋਂ ਗ੍ਰਿਫਤਾਰ ਹੋਇਆ, ਉਦੋਂ ਬਾਅਦ ਉਹਨਾਂ ਦੇ ਮੂੰਹ ਦੇ ਵਿੱਚ ਕੁੰਗੜੀਆਂ ਪੈ ਗਈਆਂ, ਨਾ ਮੁੱਖ ਮੰਤਰੀ ਬੋਲਿਆ ਤੇ ਨਾ ਕੇਜਰੀਵਾਲ ਬੋਲਿਆ। ਸੋ ਇਸ ਮਜ਼ਾਕ ਤੋਂ ਆਪਾਂ ਸ਼ੁਰੂ ਕਰਦੇ ਹਾਂ ਖਬਰ ਤੇ ਅੱਗੇ ਤੁਰਦੇ ਹਾਂ ਕਾਨੂੰਨੀ ਪੱਧਰ ਵੱਲ, ਕਾਨੂੰਨੀ ਐਂਗਲ ਵੱਲ। ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਇਹ ਦੱਸਣ ਦੀ ਤੇ ਖੁਦ ਵੀ ਜੋ ਮੈਂ ਐਡਵੋਕੇਟਸ ਨਾਲ ਗੱਲਬਾਤ ਕਰਕੇ ਸਮਝਿਆ ਕਿ ਉਹ ਤੁਹਾਨੂੰ ਕਨਵੇ ਹੋ ਜੇ। ਜੋ ਕਾਰਵਾਈ CBI ਨੇ ਕਰਤੀ ਭੁੱਲਰ ਤੇ, ਜਿਸ ਨੂੰ ਅੱਜ ਅਦਾਲਤ ਦੇ ਵਿੱਚ ਚੰਡੀਗੜ੍ਹ ਪੇਸ਼ ਕੀਤਾ ਗਿਆ ਸੀ ਅਤੇ CBI ਨੇ ਉਹਦਾ ਰਿਮਾਂਡ ਨਹੀਂ ਲਿਆ ਅਤੇ ਅਦਾਲਤ ਨੇ ਉਹਨੂੰ ਬੁੜੈਲ ਜੇਲ੍ਹ 'ਚ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ ਹੈ 14 ਦਿਨ ਲਈ। ਇਸ ਪਰਚੇ ਦੀ ਕਾਰਵਾਈ ਤਾਂ ਹਜੇ ਚੱਲਣੀ ਹੈ, ਪਰ ਇਸ ਤੋਂ ਬਾਅਦ ਇੱਕ ਬਹੁਤ ਅਹਿਮ ਕਦਮ CBI ਚੱਕਣ ਵਾਲੀ ਹੈ। ਉਹ ਕਦਮ ਹੈਗਾ ਇੱਕ ਹੋਰ ਪਰਚਾ ਦਰਜ ਕਰਨ ਬਾਰੇ, ਜਿਹਨੂੰ ਕਿਹਾ ਜਾਂਦਾ ਹੈ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਬਾਰੇ ਪਰਚਾ, DA, ਡਿਸਪ੍ਰੋਪੋਰਸ਼ਨੇਟ ਅਸੈਟਸ ਕੇਸ। ਇਹਦੀ ਤਿਆਰੀ ਹੋ ਰਹੀ ਹੈ। ਇਹਦੀ ਤਿਆਰੀ ਹੁਣ ਤੁਹਾਨੂੰ ਦੱਸਦਾ ਵੀ ਹੋ ਕਿਉਂ ਰਹੀ ਹੈ, ਕਿਉਂਕਿ ਰਿਕਵਰੀ ਦੇ ਵਿੱਚ ਮਿਲਿਆ 7.5 ਕਰੋੜ ਰੁਪਈਆ। ਪਹਿਲਾਂ ਕਹਿੰਦੇ ਸੀ 5 ਕਰੋੜ ਤੇ ਅੱਗੇ CBI ਕਹਿੰਦੀ ਸੀ ਅਸੀਂ ਗਿਣਤੀ ਕਰ ਰਹੇ ਹਾਂ। ਤੇ ਸੋਨੇ ਦੀ ਜਿਹੜੀ ਆ ਮਿਕਦਾਰ ਉਹ ਪਹੁੰਚ ਗਈ ਹੈ 2.5 ਕਿਲੋ ਤੇ 22 ਘੜੀਆਂ ਤਾਂ ਤੁਹਾਨੂੰ ਪਤਾ ਹੀ ਹੈ। ਤੇ ਉਦੋਂ ਗਾਂਹ ਜਿਹੜੀਆਂ ਜਾਇਦਾਦਾਂ ਦੀਆਂ ਰਜਿਸਟਰੀਆਂ ਕਾਗਜ਼ ਮਿਲੇ ਆ, ਉਹ ਹੁਣ ਗਿਣਤੀ ਪਹੁੰਚ ਗਈ ਹੈ 50 ਤੱਕ। ਪਹਿਲੇ ਦਿਨ ਦੱਸਦੇ ਸੀ ਜੀ 15 ਦੇ ਕਰੀਬ, ਹੁਣ ਇਹ 50 ਹੋ ਗਏ। 17 ਲੋਕਰ, ਯਾਨੀ ਕਿ ਬੈਂਕਾਂ ਦੇ ਵਿੱਚ ਲੋਕਰ ਰੱਖੇ ਹੋਏ ਆ, ਉਹ ਚਾਬੀਆਂ CBI ਨੇ ਲੈ ਲਈਆਂ ਆਪਣੀ ਜਾਂਚ ਦੇ ਦੌਰਾਨ, ਆਪਣੇ ਰੇਡ ਦੇ ਦੌਰਾਨ।
ਹੁਣ ਇੱਥੇ ਕਾਨੂੰਨੀ ਰਾਏ ਮੈਂ ਲਈ advocate ਤਰਮਿੰਦਰ ਸਿੰਘ, ਜਿਹੜੇ ਕਿ ਮੋਹਾਲੀ ਕੋਰਟ 'ਚ ਵੀ ਪ੍ਰੈਕਟਿਸ ਕਰਦੇ ਆ, ਚੰਡੀਗੜ੍ਹ ਵੀ ਕਰਦੇ ਆ ਤੇ ਹਾਈ ਕੋਰਟ ਵੀ ਜਾਂਦੇ ਆ। advocate ਤਰਮਿੰਦਰ ਸਿੰਘ ਨੇ ਮੈਨੂੰ ਇਹ ਵਾਜ਼ੇ ਕੀਤਾ ਕਿ ਜਦੋਂ ਇੰਨੀ ਰਿਕਵਰੀ ਹੋਵੇ ਤੇ ਇਹ ਇੱਕ ਸੁਭਾਵਿਕ ਅਗਲਾ ਕਦਮ ਹੈ ਕਾਨੂੰਨੀ ਤੌਰ ਤੇ ਕਿ ਜਾਂਚ ਏਜੰਸੀ ਡੀਏ ਦਾ ਪਰਚਾ ਦਰਜ ਕਰੇ। ਇਹ 'ਚ ਕੋਈ ਨਿਵੇਕਲੀ ਜਾਂ ਨਵੀਂ ਗੱਲ ਨਹੀਂ, ਇਹ ਸਾਰੇ ਕਾਨੂੰਨੀ ਮਾਹਰਾਂ ਨੂੰ ਪਤਾ ਹੈ। ਫਿਰ ਮੈਂ advocate ਤਰਮਿੰਦਰ ਸਿੰਘ ਨੂੰ ਪੁੱਛਿਆ ਕਿ CBI ਨੇ ਰਿਮਾਂਡ ਕਿਉਂ ਨਹੀਂ ਲਿਆ। ਉਹਨਾਂ ਨੇ ਮੈਨੂੰ ਵਿਸਤਾਰਪੂਰਵਕ ਦੱਸਿਆ ਕਿ ਜ਼ਰੂਰੀ ਨਹੀਂ ਕਿ ਇਸ ਪਹਿਲੀ ਸਟੇਜ ਤੇ ਰਿਮਾਂਡ ਲਵੇ, ਕਿਉਂਕਿ 40 ਦਿਨ ਦਾ ਸਮਾਂ ਜਿਹਦੇ ਵਿੱਚ BNS ਤਹਿਤ ਜਿਹੜਾ ਨਵਾਂ ਕਾਨੂੰਨ ਬਣਿਆ BNSS, ਉਹਦੇ ਤਹਿਤ ਦੁਬਾਰਾ ਅਰਜ਼ੀ ਲਾ ਕੇ 15 ਦਿਨ ਤੱਕ ਦਾ ਮੈਕਸਿਮਮ ਰਿਮਾਂਡ CBI ਲੈ ਸਕਦੀ ਹੈ। ਤੇ ਉਹਨਾਂ ਨੇ ਅੱਗੇ ਦੱਸਿਆ ਕਿ ਇਹ ਸੁਭਾਵਿਕ ਹੈ, ਇਹ ਸੰਭਾਵਨਾ ਹੈ ਕਿ CBI ਹਜੇ ਹੋਰ ਜਾਂਚ ਕਰਕੇ ਤੱਥ ਇਕੱਠੇ ਕਰ ਰਹੀ ਹੋਵੇ ਔਰ ਉਹਨਾਂ ਨੇ ਇਸ ਕਰਪਟ ਨੈਟਵਰਕ ਦੇ ਹੋਰ ਬੰਦਿਆਂ ਨੂੰ ਸ਼ਾਮਲ ਕਰਨਾ ਹੋਵੇ ਤਫਤੀਸ਼ 'ਚ ਤੇ ਫਿਰ ਉਹਨਾਂ ਨੂੰ ਆਹਮਣੇ ਸਾਹਮਣੇ ਕਰਾਉਣਾ ਹੋਵੇ, ਤੇ ਉਸ ਪ੍ਰੋਸੈਸ ਦੇ ਵਿੱਚ ਫਿਰ ਹਰਚਰਨ ਸਿੰਘ ਭੁੱਲਰ DIG ਨੂੰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਰਿਮਾਂਡ CBI ਲਏਗੀ। ਇਹ ਸਾਰਾ ਕੁਝ ਪੁੱਛਣਾ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ CBI ਨੇ ਰਿਮਾਂਡ ਹੀ ਨਹੀਂ ਮੰਗਿਆ ਤਾਂ ਇੱਕ ਚਰਚਾ ਸ਼ੁਰੂ ਹੋ ਗਈ ਕਿ CBI ਤੇ ਦਬਾਅ ਪੈ ਗਿਆ, CBI ਹੁਣ ਨਰਮ ਹੁੰਦੀ ਜਾ ਰਹੀ ਹੈ, ਕਿਉਂਕਿ ਇਸ DIG ਦੀਆਂ ਤੰਦਾਂ ਬਹੁਤ ਉੱਪਰ ਤੱਕ, ਜਿਵੇਂ ਮੈਂ ਪਿਛਲੀ ਖਬਰ ਦੇ ਵਿੱਚ ਦੱਸਿਆ, ਮੁੱਖ ਮੰਤਰੀ ਗ੍ਰਹਿ ਨਿਵਾਸ ਦੇ ਵਿੱਚ ਤਾਇਨਾਤ ਇੱਕ OSD ਨਾਲ ਡੂੰਘੀਆਂ ਜੁੜੀਆਂ ਹੋਈਆਂ ਸੀ। ਇੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਜਿਹੜੀਆਂ ਤਾਇਨਾਤੀਆਂ ਇਸ ਅਫਸਰ ਦੀਆਂ ਆਮ ਆਦਮੀ ਪਾਰਟੀ ਦੇ ਰਾਜ ਦੌਰਾਨ ਹੁੰਦੀਆਂ ਰਹੀਆਂ, ਭਾਵੇਂ ਇਹ DIG ਪਟਿਆਲੇ ਸੀ ਜਾਂ ਫਿਰ DIG Ropar range ਆਇਆ, ਤਾਂ ਇਸ ਦੀ ਨਿਯੁਕਤੀ ਪੰਜਾਬ police ਦੇ DGP ਨੂੰ ਬਾਈਪਾਸ ਕਰਕੇ ਹੁੰਦੀ ਰਹੀ।
ਤੇ ਇਸ ਦੇ ਉੱਤੇ ਹੋਈ ਕਾਰਵਾਈ ਤੋਂ ਬਾਅਦ ਪੰਜਾਬ police ਦੇ ਸੀਨੀਅਰ ਅਫਸਰਾਂ ਦਾ ਇੱਕ ਖੇਮਾ ਬਹੁਤ ਸੰਤੁਸ਼ਟ ਹੈ। ਉਹਨਾਂ ਨੇ ਕਿਹਾ ਕਿ ਇਹ ਅਫਸਰ ਸਾਡੇ ਜਿਹੜੇ ਉੱਪਰਲੇ ਅਧਿਕਾਰੀ ਹੈ, ਉਹਨਾਂ ਦੀ ਪਰਵਾਹ ਨਹੀਂ ਕਰਦਾ ਸੀ ਤੇ ਇਸ ਕਰਕੇ ਜੋ CBI ਨੇ ਕੀਤਾ, ਇਹਨੂੰ ਚੰਗਾ ਸਬਕ ਸਿਖਾਇਆ ਗਿਆ ਔਰ ਇਹਦੇ ਜਿਹੜੇ ਅਸਰ ਆ ਡਿਪਾਰਟਮੈਂਟ ਤੇ, ਉਹ ਹਾਂ ਪੱਖੀ ਯਾਨੀ ਕਿ ਪੋਜ਼ਿਟਿਵ ਹੋਣਗੇ। DIG Bhullar ਦੀ ਗ੍ਰਿਫਤਾਰੀ ਦੇ ਨਾਲ ਸਿਆਸੀ ਹਲਕਿਆਂ ਦੇ ਵਿੱਚ ਵੀ ਹਲਚਲ ਸ਼ੁਰੂ ਹੋਈ ਆ। ਸੁਖਪਾਲ ਸਿੰਘ ਖਹਿਰਾ ਇੱਕੋ ਇੱਕ ਵਾਹਿਦ ਲੀਡਰ ਨੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਇਸ ਵਿਅਕਤੀ ਦੀ ਗ੍ਰਿਫਤਾਰੀ ਨੂੰ ਸਹੀ ਦੱਸਿਆ ਔਰ ਵਧੀਆ ਕਦਮ CBI ਵੱਲੋਂ ਚੱਕਿਆ ਦੱਸਿਆ। ਕਾਂਗਰਸ ਪਾਰਟੀ ਦੇ ਕਿਸੇ ਹੋਰ ਵੱਡੇ ਲੀਡਰ ਨੇ ਹਰਚਰਨ ਭੁੱਲਰ ਸੰਬੰਧੀ ਕੋਈ ਬਿਆਨ ਨਹੀਂ ਦਿੱਤਾ ਔਰ ਨਾ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੋਈ ਬਿਆਨ ਦਿੱਤਾ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਕੋਈ ਬਿਆਨ ਦਿੱਤਾ। ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ, ਜਿਹਦੇ ਮੁਖੀ ਗਿਆਨੀ ਹਰਪ੍ਰੀਤ ਸਿੰਘ ਸੀ, ਉਹਨਾਂ ਦੇ ਵੱਲੋਂ ਵੀ ਕੋਈ ਇਸ ਮਾਮਲੇ ਤੇ ਬਿਆਨ ਨਹੀਂ ਦਿੱਤਾ ਗਿਆ। ਭੁੱਲਰ ਦੀ ਗ੍ਰਿਫਤਾਰੀ ਆਮ ਆਦਮੀ ਪਾਰਟੀ ਲਈ ਐਮਬੈਰਸਮੈਂਟ ਹੈ, ਯਾਨੀ ਕਿ ਉਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਐਮਬੈਰਸ ਕਰਤਾ, ਉਹਨਾਂ ਨੂੰ ਝੰਜੋੜ ਕੇ ਰੱਖਤਾ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਹਾਂ, ਜੇ ਤੁਸੀਂ ਕੱਟੜ ਇਮਾਨਦਾਰ ਹੋ, ਤੁਹਾਡੇ ਥੱਲੇ ਜਿਹੜੇ ਤਾਇਨਾਤ ਕੀਤੇ ਅਫਸਰ ਆ, ਅਫਸਰਸ਼ਾਹੀ 'ਚ ਭਾਵੇਂ ਉਹ IAS ਹੈ, IPS ਹੈ, PCS ਹੈ, ਜੇ ਉਹੀ ਭ੍ਰਸ਼ਟ ਨੇ ਤਾਂ ਫਿਰ ਤੁਹਾਨੂੰ ਇਮਾਨਦਾਰ ਸਰਕਾਰ ਕਿਵੇਂ ਕਿਹਾ ਜਾ ਸਕਦਾ ਹੈ? ਔਰ ਇਹ ਇੱਕ ਵੱਡੇ ਨੈਟਵਰਕ ਦਾ, ਵੱਡੇ ਭ੍ਰਸ਼ਟਾਚਾਰ ਦੇ ਤੰਤਰ ਦਾ ਭੁੱਲਰ ਇੱਕ ਛੋਟਾ ਜਿਹਾ ਕਣ ਹੈ। police ਵਿਭਾਗ ਜੇ ਕਰਪਟ ਹੈ ਤੇ ਨਾਲ ਨਾਲ ਕਰਪਸ਼ਨ ਬਾਕੀ ਹੋਰ ਮਹਿਕਮਿਆਂ ਤੇ ਵੀ ਬਹੁਤ ਜ਼ਿਆਦਾ ਚੱਲਦੀ ਹੈ। ਔਰ ਤੁਸੀਂ ਇਸ ਗੱਲ ਨੂੰ ਦੇਖ ਕੇ ਹੈਰਾਨ ਹੋਵੋਗੇ, ਜਿਹੜਾ ਸ਼ਿਕਾਇਤ ਕਰਤਾ ਆਕਾਸ਼ ਬੱਤਾ, ਉਹਨੇ ਅੱਜ ਇੱਕ ਚੈਨਲ ਤੇ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਮੈਂ ਅਖੀਰ ਤੱਕ ਲੜਾਈ ਲੜੂੰਗਾ ਔਰ ਮੈਂ ਪੰਜਾਬ ਦੀ ਵਿਜੀਲੈਂਸ ਬਿਊਰੋ ਕੋਲ ਇਸ ਕਰਕੇ ਨਹੀਂ ਗਿਆ ਕਿਉਂਕਿ ਉਹਨਾਂ ਨੇ ਆਪਣੇ ਹੀ ਅਫਸਰ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਸੀ ਕਰਨੀ।
ਔਰ ਉਸ ਨੇ CBI ਦੀ ਰੱਜ ਕੇ ਕੀਤੀ ਤਾਰੀਫ ਅਤੇ ਆਪਣੇ ਵਾਸਤੇ ਹਾਈ ਕੋਰਟ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਹੈ। ਉਹਦੀ ਪਟੀਸ਼ਨ ਕੱਲ੍ਹ ਸੁਣੀ ਜਾਏਗੀ। ਉਹ ਕਹਿੰਦਾ ਕਿ ਮੈਨੂੰ ਖਤਰਾ ਹੈ ਕਿ ਇਹਨਾਂ ਦਾ ਜਿਹੜਾ ਗੈਂਗ ਹੈ police ਵਾਲਿਆਂ ਦਾ, ਮੇਰੇ ਤੇ ਨਾਰਾਜ਼ ਹੋ ਕੇ ਮੇਰੇ ਤੇ ਕੋਈ ਕਾਰਵਾਈ ਦੁਰਘਟਨਾ ਕਰਾ ਸਕਦਾ। ਅੱਜ ਮੈਨੂੰ ਲੋਕ ਆਵਾਜ਼ ਟੀਵੀ ਦੇ ਐਡੀਟਰ ਮਨਿੰਦਰਜੀਤ ਸਿੰਘ ਸਿੱਧੂ ਦੀ ਉਹ ਗੱਲ ਬਹੁਤ ਚੰਗੀ ਲੱਗੀ। ਉਹਨੇ ਕਿਹਾ ਕਿ ਭਾਰਤ ਦੇ ਵਿੱਚ ਕਿਸੇ ਉੱਤੇ ਕੋਈ ਪਾਬੰਦੀ ਨਹੀਂ ਕਿ ਉਹ ਕਿੰਨੀ ਮਰਜ਼ੀ ਜਾਇਦਾਦ ਜਾਂ ਸੰਪਤੀ ਇਕੱਠੀ ਕਰ ਲੇ, ਕਿਉਂਕਿ ਪੈਮਾਨਾ ਸਮਾਜ ਦੇ ਵਿੱਚ ਇਹ ਰੱਖਿਆ ਗਿਆ ਕਿ ਤੇਰੇ ਕੋਲ ਕਿੰਨੇ ਪੈਸੇ ਆ, ਕਿੰਨੀ ਜ਼ਮੀਨ ਜਾਇਦਾਦ ਹੈ, ਤੇਰੇ ਕੋਲ ਕਿੰਨੀ ਵਧੀਆ ਕੋਠੀ ਹੈ। ਭਾਵੇਂ ਉਹ ਜਿਸ ਮਰਜ਼ੀ ਤਰੀਕੇ ਨਾਲ ਜਾਇਦਾਦ ਔਰ ਸੰਪਤੀ ਇਕੱਠੀ ਕੀਤੀ ਗਈ ਹੋਵੇ, ਭਾਵੇਂ ਠੱਗੀ ਠੋਰੀ ਨਾਲ ਤੇ ਭਾਵੇਂ ਡਾਕੇ ਨਾਲ, ਵਾਈਟ ਕਾਲਰ ਕ੍ਰਾਈਮ ਉਹਦੇ ਵਿੱਚ ਸ਼ਾਮਲ ਹੈ, ਕਿਉਂਕਿ ਲੋਕਾਂ ਦੀ ਲਾਲਸਾ ਵੱਧ ਚੁੱਕੀ ਹੈ। ਸੋ ਜਿਵੇਂ ਮਨਿੰਦਰਜੀਤ ਸਿੱਧੂ ਨੇ ਕਿਹਾ, ਇਸ ਜਿਹੜੀ ਚਾਲ ਹੈ, ਜਿਹੜੀ ਰੇਸ ਹੈ ਕਿ ਵੱਧ ਤੋਂ ਵੱਧ ਜਾਇਦਾਦ ਬਣਾਓ, ਪੈਸਾ ਇਕੱਠਾ ਕਰੋ, ਇਹਦੇ ਉੱਤੇ ਕੋਈ ਨਾ ਕੋਈ ਪਾਬੰਦੀ ਲੱਗਣੀ ਚਾਹੀਦੀ ਹੈ, ਕੋਈ ਲਿਮਟ ਭਾਰਤ ਸਰਕਾਰ ਨੂੰ ਕਾਨੂੰਨ ਬਣਾ ਕੇ ਲਾਉਣੀ ਚਾਹੀਦੀ ਹੈ। ਇਸ ਸੰਬੰਧੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ Punjab ਦਸਤਾਵੇਜ਼ ਦੇ ਐਪੀਸੋਡ ਨੰਬਰ 508 ਜੇ ਤੁਸੀਂ ਵੇਖੋ ਕਿ ਇਸ ਮਾਮਲੇ ਤੇ ਅਸੀਂ ਇੱਕ ਸਰਦਾਰ ਸਾਹਿਬ ਨਾਲ ਲੰਮੀ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਇਹ ਪ੍ਰਸਤਾਵ ਦਿੱਤਾ ਕਿ ਇਨਹੈਰੀਟੈਂਸ ਐਕਟ ਬਣਨਾ ਚਾਹੀਦਾ ਕਿ ਤੁਸੀਂ ਜਿਹੜੀ ਪਿੱਛੋਂ ਤੁਹਾਨੂੰ ਪੁਸ਼ਤਾਨੀ ਜਾਇਦਾਦ ਆਈ ਹੈ ਉਹਦੇ ਵਿੱਚ ਕੁਛ ਹੱਦ ਤੱਕ ਵਾਧਾ ਕਰ ਸਕੋ, ਇਹ ਨਹੀਂ ਕਿ ਲਿਮਿਟਲੈਸ ਤੁਸੀਂ ਉਹਦੇ ਵਿੱਚ ਐਡੀਸ਼ਨ ਕਰਦੇ ਜਾਓ। ਜਦੋਂ ਕੋਈ ਲਿਮਿਟ ਨਹੀਂ ਹੈਗੀ ਜਾਇਦਾਦ ਬਣਾਉਣ ਦੀ, ਫਿਰ ਬੰਦੇ ਦਾ ਲਾਲਚ ਵੱਧਦਾ ਜਾਂਦਾ ਹੈ ਔਰ ਉਹ 7-8 ਪੀੜ੍ਹੀਆਂ ਤੱਕ ਦਾ ਮਾਲ ਇਕੱਠਾ ਕਰਕੇ ਤਾਂ ਹੀ ਇਸ ਦੁਨੀਆ ਤੋਂ ਰੁਖਸਤ ਹੋਣਾ ਚਾਹੁੰਦਾ। ਇਸ ਖਬਰ ਨੂੰ ਫੇਰ ਆਪਾਂ ਖਬਰ ਕਰਦੇ ਹਾਂ ਮਜ਼ਾਹੀਆ ਤੌਰ ਤੇ। ਮੈਂ ਆਪਣੇ ਜਵਾਨੀ ਦੇ ਦਿਨਾਂ 'ਚ ਤੁਹਾਨੂੰ ਲੈ ਕੇ ਚੱਲਦਾ। ਕਿਤੇ ਮੈਂ ਤੇ ਮੇਰੇ ਬਾਪੂ ਜੀ ਅਸੀਂ ਕੁੜੀ ਵੇਖਣ ਗਏ, ਤਾਂ ਮਾਤਾ ਉਹਦੀ ਕੁੜੀ ਦੀ ਕਹਿੰਦੀ, ਕਾਕਾ ਤੇਰੀ ਤਨਖਾਹ ਕਿੰਨੀ ਹੈ? ਮੈਂ ਉਦੋਂ ਇੰਡੀਅਨ ਐਕਸਪ੍ਰੈਸ ਸੀ ਤੇ ਮੇਰੀ ਤਨਖਾਹ ਸੀ 5600 ਰੁਪਇਆ ਮਹੀਨਾ। ਮੈਂ ਕਿਹਾ ਜੀ 5600 ਰੁਪਇਆ ਮਹੀਨਾ ਮੇਰੀ ਤਨਖਾਹ ਹੈ। ਕਹਿੰਦਾ ਉਹ ਤਾਂ ਠੀਕ ਹੈ ਕਾਕਾ, ਉੱਤੋਂ ਕਿੰਨੇ ਬਣਾ ਲੈਂਦਾ?
ਤੇ ਮੈਂ ਉਦੋਂ ਗੱਲ ਸੁਣ ਕੇ ਉੱਠ ਖੜਿਆ ਤੇ ਆਪਣੇ ਬਾਪੂ ਜੀ ਨੂੰ ਕਿਹਾ ਕਿ ਇਸ ਪਰਿਵਾਰ ਦੀ ਸੋਚ ਬਿਲਕੁਲ ਫਾਈਨੈਂਸ਼ੀਅਲ ਹੈ, ਇਹਨਾਂ ਨਾਲ ਆਪਾਂ ਰਿਸ਼ਤਾ ਨਾ ਜੋੜੀਏ ਤਾਂ ਚੰਗਾ ਹੈ, ਜੇ ਜੁੜ ਗਿਆ ਤਾਂ ਸਮੱਸਿਆ ਖੜੀ ਹੋ ਜਾਊਗੀ। ਸੋ ਇਸ ਕਿਸਮ ਦੇ ਵਾਹ ਪੈਂਦੇ ਆ ਲੋਕਾਂ ਨਾਲ, ਜਿਨ੍ਹਾਂ ਦੀਆਂ ਮਤਲਬ ਕਿ ਮਾਵਾਂ ਵੀ, ਉਹਨਾਂ ਦੇ ਘਰ ਵਾਲੇ ਵੀ ਇਹ ਪੁੱਛਦੇ ਆ, ਕਾਕਾ ਤੇਰੀ ਤਨਖਾਹ ਤਾਂ ਠੀਕ ਹੈ ਇੱਕ ਨੰਬਰ ਵਾਲੀ, ਉੱਪਰੋਂ ਦੱਸ ਕਮਾਈ ਕਿੰਨੀ ਹੈ। ਖੈਰ, ਇਹ ਤਾਂ ਗੱਲ ਸੀਗੀ ਔਨ ਅ ਪਰਸਨਲ ਨੋਟ। ਮੈਂ ਇਸ ਖਬਰ ਨੂੰ ਕਰਦਾ ਖਤਮ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।